ਫਿਰੋਜ਼ਪੁਰ ਬਣਿਆ ਗੈਂਗਲੈਂਡ। ਫਿਰੋਜ਼ਪੁਰ 'ਚ ਦੋ ਗਰੁੱਪਾਂ ਵਿਚਾਲੇ ਪੁਰਾਣੀ ਦੁਸ਼ਮਣੀ ਨੂੰ ਲੈ ਕੇ ਚੱਲੀ ਗੋਲੀ। ਗੋਲੀ ਚੱਲਣ ਨਾਲ ਦੋ ਵਿਅਕਤੀ ਹੋਏ ਜ਼ਖਮੀ। ਜੇਲ੍ਹ ਵਿੱਚੋਂ ਜ਼ਮਾਨਤ ਤੇ ਆਇਆ ਸੀ ਬਾਹਰ, ਦੂਜੀ ਧਿਰ ਵੱਲੋਂ ਕਰ ਦਿੱਤਾ ਗਿਆ ਹਮਲਾ। ਫਿਰੋਜ਼ਪੁਰ ਸ਼ਹਿਰ ਦੇ ਬਾਂਸੀ ਗੇਟ ਵਿਖੇ ਦੋ ਗਰੁੱਪਾਂ ਵਿਚਾਲੇ ਗੋਲੀ ਚੱਲੀ, ਜਿਸ ਕਾਰਨ ਦੋ ਵਿਅਕਤੀ ਜ਼ਖਮੀ ਹੋ ਗਏ। ਜਾਣਕਾਰੀ ਮੁਤਾਬਕ ਇਹਨਾਂ ਦੋਵੇਂ ਗਰੁੱਪਾਂ ਵਿੱਚ ਪੁਰਾਣੀ ਰੰਜਿਸ਼ ਸੀ ਅਤੇ ਇਹ ਜੇਲ੍ਹ ਵਿੱਚ ਵੀ ਕਈ ਵਾਰ ਆਪਸ ਵਿੱਚ ਲੜ ਚੁੱਕੇ ਹਨ। ਜੇਕਰ ਤਾਜ਼ੀ ਘਟਨਾ ਦੀ ਗੱਲ ਕਰੀਏ ਤਾਂ ਸਾਗਰ ਨਾਂ ਦਾ ਵਿਅਕਤੀ ਕੁਝ ਦਿਨ ਪਹਿਲਾਂ ਜ਼ਮਾਨਤ ਤੋਂ ਬਾਹਰ ਆਇਆ ਸੀ ਅਤੇ ਅੱਜ ਉਹ ਆਪਣੀ ਕਾਰ ਤੇ ਮੰਦਰ ਜਾ ਰਿਹਾ ਸੀ। ਦੂਜੇ ਗਰੁੱਪ ਦੇ ਤਿੰਨ ਵਿਅਕਤੀਆਂ ਨੇ ਉਸ ਦਾ ਮੋਟਰਸਾਈਕਲ ਤੇ ਪਿੱਛਾ ਕਰਦਿਆਂ ਬਾਂਸੀ ਗੇਟ ਕੋਲ ਰੋਕ ਲਿਆ ਤੇ ਉਸ ਉੱਪਰ ਫਾਇਰਿੰਗ ਕਰ ਦਿੱਤੀ। ਦੋਹਾਂ ਗਰੁੱਪਾਂ ਵਿੱਚ ਫਾਇਰਿੰਗ ਹੋਈ, ਜਿਸ ਨਾਲ ਸਾਗਰ ਨਾਂ ਦੇ ਵਿਅਕਤੀ ਦੇ ਸਿਰ ਵਿੱਚ ਗੋਲੀ ਲੱਗੀ ਤੇ ਦੂਜੀ ਧਿਰ ਦੇ ਇੱਕ ਵਿਅਕਤੀ ਦੇ ਗੋਲੀ ਵੱਜੀ। ਸਾਗਰ ਨਾਂ ਦੇ ਵਿਅਕਤੀ ਨੂੰ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਦੂਜੇ ਵਿਅਕਤੀ ਨੂੰ ਵੀ ਇੱਕ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ। ਇਸ ਮਾਮਲੇ ਨੂੰ ਪੁਲਿਸ ਨੇ ਚੌਕਸੀ ਵਧਾ ਦਿੱਤੀ ਹੈ, ਜੋ ਕਿ ਮੁੜ ਤੋਂ ਧਿਰਾਂ ਆਹਮੋ ਸਾਹਮਣੇ ਨਾ ਹੋ ਸਕਣ। ਦੱਸਿਆ ਜਾ ਰਿਹਾ ਹੈ ਕਿ ਗਰੁੱਪਾਂ ਵਿਚਾਲੇ ਵਿਅਕਤੀਆਂ ਤੇ ਕਈ ਮਾਮਲੇ ਦਰਜ ਹਨ। ਉਧਰ ਪਰਿਵਾਰਕ ਮੈਂਬਰ ਨੇ ਦੱਸਿਆ ਹੈ ਕਿ ਉਹ ਵਿਆਹ ਤੋਂ ਆ ਰਹੇ ਸਨ ਤਾਂ ਸਾਗਰ ਉੱਪਰ ਗੋਲੀ ਚੱਲੀ, ਜੋ ਉਸ ਦੇ ਸਿਰ ਤੇ ਲੱਗੀ। ਮੌਕੇ ਤੇ ਪਹੁੰਚੇ ਐਸਪੀਡੀ ਨੇ ਕਿਹਾ ਕਿ ਗੋਲੀ ਚੱਲਣ ਨਾਲ ਵਿਅਕਤੀ ਜ਼ਖਮੀ ਹੋਇਆ ਹੈ, ਜੋ ਕਿ ਹਸਪਤਾਲ 'ਚ ਦਾਖਲ ਹੈ ਅਤੇ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਕੀ ਨਾਮ ਔਰ ਤੁਸੀਂ ਕਿੱਥੋਂ ਆ ਰਹੇ ਸੀਗੇ? ਜਿਸ ਵਿਅਕਤੀ ਤੇ ਗੋਲੀ ਵੱਜੀ, ਤੁਹਾਡਾ ਕੀ ਲੱਗਦਾ ਉਹ?
ਮੁੰਡਾ ਜਿਹੜੇ ਗੋਲੀ ਵੱਜੀ ਉਹ ਭਰਾ ਹੀ ਆ ਜੀ, ਤੇ ਅਸੀਂ ਵਿਆਹ ਤੋਂ ਆਈ ਜਾਂਦੇ ਸੀਗੇ, ਮੈਂ ਗੱਡੀ ਚਲਾਈ ਜਾਂਦਾ, ਸੁੱਖ ਠੇਕੇ ਦੇ ਨਾਲ ਮੁੰਡਾ ਸੀਗਾ ਜੀ, ਇਹਨਾਂ ਪਿੱਛੋਂ ਆਣ ਕੇ ਗੋਲੀ ਚਲਾਤੀ ਤੇ ਮੁੰਡੇ ਦੇ ਸਿਰ 'ਚ ਆ ਕੇ ਗੋਲੀ ਲੱਗੀ।
ਕੋਈ ਕਿੰਨੇ ਕੁ ਪਤਾ ਲੱਗਿਆ ਕਿੰਨੇ ਕੇ ਨਾਲ ਵਿਅਕਤੀ ਸੀਗੇ?
ਅਣਪਛਾਤੇ ਵਿਅਕਤੀ ਪਿੱਛੇ ਮੋਟਰਸਾਈਕਲ ਤੇ ਸੀਗੇ ਤੇ ਦੋ ਤਿੰਨ ਨੇ ਮੋਟਰਸਾਈਕਲ ਤੇ ਸੀਗੇ।
ਕਿੱਥੇ ਚੱਲੀ ਗੋਲੀ, ਕਿੰਨਾ ਘੱਟ ਸਮਾਂ ਸੀਗਾ ਇਹ?
5:30, 6 ਵਜੇ ਦੇ ਕਰੀਬ ਸੀਗੇ।
ਠੀਕ।
ਗੋਲੀ ਚੱਲੀ ਹੈ ਤੇ ਕੀ ਕੀ ਕਾਰਨ ਕੀ ਹੈ ਤੇ ਕਿਹਨਾਂ ਨੇ ਚਲਾਈ ਹੈ?
ਆ ਜਿਹੜਾ ਹੈਗਾ ਬਾਂਸੀ ਗੇਟ ਨੇੜੇ ਇੱਕ ਘਟਨਾ ਹੋਈ ਹੈ, ਗੋਲੀ ਚੱਲੀ ਹੈ। ਜਿਹੜਾ ਇੱਕ ਹੈਗਾ ਬੰਦਾ ਇੰਜਰਡ ਹੈਗਾ, ਹਸਪੀਟਲ 'ਚ ਦਾਖਲ ਹੈ। ਅਸੀਂ ਪੜਤਾਲ ਕਰ ਰਹੇ ਹਾਂ। ਐਸ ਪਰ ਪੜਤਾਲ ਜੈਸੀ ਸੂਰਤ ਹੋਗੀ ਵੈਸੀ ਕਾਰਵਾਈ ਕੀਤੀ ਜਾਏਗੀ। ਪਰਚਾ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ। Thank you so much, thank you.